ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੈ ਇਹ, ਦੁਪਹਿਰ ਤੋਂ ਬਾਅਦ ਦਾ ਚਾਰ ਕੁ ਵਜੇ ਦਾ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਲੱਡੂ। ਲੱਡੂ ਬਣਾਵਾਂਗੇ, ਜੋ ਵਿਆਹ ਦੇ ਵਿੱਚ ਲੱਡੂ ਬਣਾਏ ਜਾਂਦੇ ਨੇ ਬੇਸਣ ਦੇ, ਉਹ ਤਿਆਰ ਕਰਾਂਗੇ। ਪਹਿਲਾਂ ਮੈਂ ਕੀਤੀ ਸੀ ਬੂੰਦੀ ਵਾਲੀ ਲੱਡੂਆਂ ਦੀ ਵੀਡੀਓ ਤਿਆਰ ਤੇ ਉਹ ਪਾਈ ਸੀ ਤੁਹਾਨੂੰ, ਤੇ ਤੇ ਹੁਣ ਮੈਂ ਕਰਦੀ ਹਾਂ ਵਿਆਹ 'ਚ ਜਿਹੜੇ ਲੱਡੂ ਬਣਦੇ ਹੁੰਦੇ ਨੇ ਉਹ ਵਾਲੇ ਲੱਡੂ ਬਣਾਵਾਂਗੇ ਆਪਾਂ। ਤੇ ਲੱਡੂ ਬਣਾਵਾਂਗੇ, ਪਹਿਲਾਂ ਤਾਂ ਬਣਾਏ ਸੀ ਬਰੀਕ ਬੇਸਣ ਦੇ ਤੇ ਹੁਣ ਬਣਾਵਾਂਗੇ ਆਪਾਂ ਮੋਟੇ ਬੇਸਣ ਦੇ। ਲੋ ਜੀ, ਆਪਾਂ ਨੇ ਇੱਕ ਕੌਲਾ ਮੋਟੇ ਬੇਸਣ ਦਾ ਲੈ ਲਿਆ, ਇਹਨੂੰ ਆਪਾਂ ਹੁਣ ਛਾਣ ਲੈਣੇ। ਇਹਦੇ ਵਿੱਚ ਜਿੰਨਾ ਕੁ ਤੁਸੀਂ ਬੇਸਣ ਲੈਣਾ ਚਾਹੁੰਦੇ ਹੋ ਉਨਾ ਕੁ ਮਤਲਬ ਕਿ ਲੈ ਸਕਦੇ ਹੋ। ਲੋ ਜੀ, ਆਪਾਂ ਨੇ ਬੇਸਣ ਛਾਣ ਲਿਆ ਸੀ। ਦੋ ਕੌਲੇ ਬੇਸਣ ਦੇ ਨੇ ਇਹ, ਜਿਹੜੇ ਆਪਣੇ ਆਹ ਵਾਲੇ ਦੋ ਕੌਲੇ ਨੇ ਇਹ ਬੇਸਣ ਦੇ ਨੇ, ਮੋਟੇ ਬੇਸਣ ਦੇ। ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਮਿੱਠਾ ਸੋਡਾ। ਜੇ ਤੁਸੀਂ ਇਹਦੇ ਵਿੱਚ ਕਲਰ ਪਾਉਣਾ ਚਾਹੁੰਦੇ ਹੋ ਤਾਂ ਕਲਰ ਪਾ ਸਕਦੇ ਹੋ, ਜੇ ਸਕਿਪ ਕਰਨਾ ਕਲਰ ਤਾਂ ਸਕਿਪ ਕਰ ਦਿਓ। ਕਲਰ ਤੁਸੀਂ ਮਤਲਬ ਕਿ ਜਦੋਂ ਚਾਸ਼ਣੀ ਬਣਾਵਾਂਗੇ ਉਹਦੇ ਵਿੱਚ ਪਾ ਸਕਦੇ ਹੋ। ਤੇ ਲੋ ਜੀ, ਹੁਣ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ ਆ। ਤੇ ਘੋਲ ਨਾ ਜ਼ਿਆਦਾ ਗਾੜਾ ਰੱਖਣਾ, ਜ਼ਿਆਦਾ ਨਾ ਜ਼ਿਆਦਾ। ਹੁਣ ਇੱਕ ਚਮਚ, ਸਿਰਫ ਇੱਕ ਚਮਚ ਇਹ 'ਚ ਪਾਣਾ ਰਿਫਾਈਂਡ ਘਿਓ, ਜਿਹਦੇ ਨਾਲ ਜੋ ਆਪਣੇ ਇਹ ਲੱਡੂਆਂ ਦੀ ਬੂੰਦੀ ਹੈ ਥੋੜੀ ਕਰੰਚੀ ਜਿਹੀ ਬਣੇ। ਇੱਧਰ ਆਪਾਂ ਗੈਸ ਤੇ ਧਰ ਲਈ ਹੈ ਕੜਾਹੀ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਰਿਫਾਈਂਡ ਘਿਓ। ਲੋ ਜੀ, ਆਪਾਂ ਨੇ ਇੱਧਰ ਰਿਫਾਈਂਡ ਘਿਓ ਪਾ ਦਿੱਤਾ। ਤੇ ਹੁਣ ਬਾਕੀ ਇਹਨੂੰ ਪਹਿਲਾਂ ਰਿਫਾਈਂਡ ਨੂੰ ਪੂਰਾ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਵਾਂਗੇ ਤੇ ਗਰਮ ਕਰਨ ਤੋਂ ਬਾਅਦ ਚ ਫਿਰ ਇਹਨੂੰ ਗੈਸ ਨੂੰ ਆਪਾਂ ਬਿਲਕੁਲ ਸਲੋ ਕਰ ਦੇਵਾਂਗੇ। ਇੰਨਾ ਆਪਾਂ ਇੱਧਰ ਘੋਲ ਤਿਆਰ ਕਰਦੇ ਹਾਂ ਬੇਸਣ ਦਾ। ਤੇ ਆਪਣਾ ਤੇਲ ਹੋ ਗਿਆ ਜੀ ਗਰਮ ਤੇ ਆਪਣਾ ਇਧਰੋਂ ਘੋਲ ਵੀ ਹੋ ਗਿਆ ਰੈਡੀ। ਤੇ ਹੁਣ ਆਪਾਂ ਥੋੜਾ ਥੋੜਾ ਕਰਕੇ ਬੂੰਦੀ ਪਾਉਂਦੇ ਆ। ਜੇ ਆਪਾਂ ਝਾਰਨੀ ਉੱਪਰ ਰੱਖਾਂਗੇ ਤਾਂ ਬੂੰਦੀ ਦੀ ਸ਼ੇਪ ਥੋੜੀ ਲੰਬੀ ਆਊਗੀ, ਜੇ ਲਵੇ ਰੱਖਾਂਗੇ ਝਾਰਨੀ ਤਾਂ ਬੂੰਦੀ ਦੀ ਸ਼ੇਪ ਗੋਲ ਆਊਗੀ। ਇਦਾਂ ਕਰਕੇ ਇਦਾਂ ਕਰਕੇ ਬੂੰਦੀ ਪਾਉਣੀ ਆ। ਬੰਦ ਕਰੀ, ਬੰਦ। ਆਪਣੇ ਲਵੇ ਝਾਰਨੀ ਦੂਜੀ ਨਹੀਂ ਹੈਗੀ, ਜੇ ਦੂਜੀ ਹੋਵੇ ਉਹਦੇ ਨਾਲ ਛੇਤੀ ਬੂੰਦੀ ਬਣ ਜਾਂਦੀ ਹੈ ਆਪਣੇ। ਤੇ ਇਹਨੂੰ ਇਹ ਝਾਰਨੀ ਨਾਲ ਟਾਈਮ ਲੱਗਦਾ ਥੋੜਾ ਜਿਹਾ। ਤੇ ਗੈਸ ਆਪਾਂ ਨੇ ਬਿਲਕੁਲ ਸਲੋ ਰੱਖਣਾ।
ਲੋ ਜੀ, ਬੁੰਦੀ ਹੋ ਗਈ ਆਪਣੀ ਰੈਡੀ ਤੇ ਸਾਰੀ ਬੁੰਦੀ ਆਪਣੀ ਹੋ ਗਈ ਰੈਡੀ। ਗੈਸ ਕਰ ਦਿੱਤਾ ਆਪਾਂ ਬੰਦ, ਕੜਾਹੀ ਦਿੱਤੀ ਹੈ ਤਾਰ ਨੀਚੇ ਤੇ ਆਪਾਂ ਇਹ ਬੁੰਦੀ ਹੁਣ ਇੱਕ ਪਾਸੇ ਕਰ ਲਾਂਦੇ ਆ ਤੇ ਇੱਧਰ ਧਰਦੇ ਆਪਾਂ ਕੜਾਹੀ, ਦੂਜੀ ਕੜਾਹੀ ਧਰਦੇ ਆ। ਇਹਦੇ ਵਿੱਚ ਆਪਾਂ ਹੁਣ ਕਰਦੇ ਆ ਚਾਣੀ ਤਿਆਰ। ਗੈਸ ਤੇ ਆਪਾਂ ਧਰ ਦਿੱਤੀ ਹੈ ਤੇ ਹੁਣ ਆਪਾਂ ਚਾਣੀ ਤਿਆਰ ਕਰਨੀ ਆ। ਤੇ ਜਿੰਨਾ ਆਪਾਂ ਬੇਸਣ ਲਿਆ ਜੀ, ਹੁਣ ਜਿਵੇਂ ਆਪਾਂ ਦੋ ਕੌਲੇ ਬੇਸਣ ਦੇ ਲਏ ਸੀ ਲੱਡੂਆਂ ਵਾਸਤੇ, ਤੇ ਆਪਾਂ ਨੂੰ ਹੁਣ ਇੱਕ ਕੌਲੀ ਚਾਹੀਦੀ ਆ ਚਾਣੀ ਵਾਸਤੇ ਚੀਨੀ ਦੀ, ਇੱਕ ਕੌਲਾ ਚੀਨੀ। ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਮਿੱਠਾ ਜ਼ਿਆਦਾ ਵੀ ਪਾ ਸਕਦੇ ਹੋ ਤੇ ਆਪਾਂ ਇੱਕ ਕੌਲੀ ਹੀ ਕੌਲਾ ਹੀ ਪਾਵਾਂਗੇ ਚੀਨੀ ਦਾ। ਲੋ ਜੀ, ਮਿੱਠਾ ਆਪਾਂ ਜ਼ਿਆਦਾ ਨਹੀਂ ਖਾਂਦੇ, ਸਰਦਾਰ ਜੀ ਘੱਟ ਹੀ ਖਾਂਦੇ ਨੇ, ਥੋੜਾ ਜਿਹਾ ਹੋਰ ਪਾ ਲਾਂਗੇ ਤੇ ਚਲ ਸਰਦਾਰ ਜੀ ਘੱਟ ਹੀ ਖਾਂਦੇ ਨੇ ਮਿੱਠਾ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਇੱਕ ਕੌਲਾ ਪਾਣੀ ਦਾ, ਅੱਧੀ ਹੀ ਪਾਉਣਾ ਪਾਣੀ ਦਾ। ਲੋ ਜੀ, ਇੱਕ ਕੌਲਾ ਪਾ ਦੇਵਾਂਗੇ ਆਪਾਂ ਪਾਣੀ ਦਾ ਤੇ ਥੋੜਾ ਜਿਹਾ ਪਾਵਾਂਗੇ ਇਹ 'ਚ ਫੂਡ ਕਲਰ ਆਪਾਂ। ਲੋ ਜੀ, ਆਪਾਂ ਫੂਡ ਕਲਰ ਇਹਦੇ ਵਿੱਚ ਪਾ ਦਿੱਤਾ। ਤੇ ਹੁਣ ਆਪਾਂ ਨੇ ਇਹ ਚਾਣੀ ਨਾ ਜ਼ਿਆਦਾ ਗਾੜੀ ਰੱਖਣੀ, ਨਾ ਜ਼ਿਆਦਾ ਪਤਲੀ ਰੱਖਣੀ, ਬਸ ਚਿਪਚਿਪੀ ਜੀ ਰੱਖਣੀ ਹੈ, ਬਸ ਜਿਹੜੀ ਹੱਥ ਨੂੰ ਬਸ ਚਿਪਚਿਪੀ ਜੀ ਲੱਗ ਜੇ ਕਰਨ। ਜੇ ਤਾਰਾ ਬਣਨੀ ਸ਼ੁਰੂ ਹੋ ਗਿਆ ਫਿਰ ਆਪਣੀ ਚਾਣੀ ਖਰਾਬ ਹੋ ਜਾਊਗੀ। ਚਾਣੀ ਆਪਣੀ ਰੈਡੀ ਨਹੀਂ ਹੋਈ ਹੈਗੀ ਹਲੇ, ਤੇ ਥੋੜਾ ਜਿਹਾ ਦੇਖਿਆ ਮੈਨੇ ਇਦਾਂ ਕਰਕੇ ਚਿਪਚਿਪੀ ਜੀ ਹਲੇ ਲੱਗੀ ਨਹੀਂ ਹੈਗੀ ਕਰਨ, ਹਲੇ ਥੋੜੀ ਜਿਹੀ ਕਚਾਣ ਹੈ ਚਾਣੀ ਦੇ ਵਿੱਚ। ਤੇ ਜਦੋਂ ਆਪਣੀ ਚਾਣੀ ਬਿਲਕੁਲ ਰੈਡੀ ਹੋ ਗਈ ਫੇਰ ਆਪਾਂ ਜੋ ਆਪਣੀ ਬੁੰਦੀ ਉੱਧਰ ਤਿਆਰ ਕਰਕੇ ਰੱਖੀ ਪਈ ਆ ਉਹ ਇਹਦੇ ਵਿੱਚ ਪਾਵਾਂਗੇ। ਤੇ ਜਦੋਂ ਆਪਣੇ ਆਪਾਂ ਇਹਦੇ ਵਿੱਚ ਸਮਝ ਲਾ ਬੁੰਦੀ ਪਾਤੀ, ਫਿਰ ਆਪਣੇ ਜੋ ਵਿਆਹ ਦੇ ਵਿੱਚ ਆਪਾਂ ਲੱਡੂ ਖਾਂਦੇ ਹੁੰਦੇ ਹਾਂ, ਵਿਆਹ ਵਾਲੇ ਘਰ ਵਾਲੇ ਲੱਡੂ, ਤੇ ਉਹ ਬਣ ਜਾਣਗੇ ਤੇ ਬਹੁਤ ਜ਼ਿਆਦਾ ਯੰਮੀ ਯੰਮੀ ਬਣਨਗੇ। ਤੇ ਇਹਦੇ ਵਿੱਚ ਤੁਸੀਂ ਸਵਾਦ ਅਨੁਸਾਰ ਆਪਦਾ ਜੋ ਵੀ ਪਾਉਣਾ, ਮਤਲਬ ਕਿ ਦਾਖਾ ਵਗੈਰਾ ਜਾਂ ਫਿਰ ਮਗਜ ਵਗੈਰਾ, ਕਾਲੀ ਮਿਰਚ ਵਗੈਰਾ ਪਾ ਸਕਦੇ ਹੋ। ਮੇਰੇ ਲਵੇ ਨਾ ਤਾਂ ਹੁਣ ਮਤਲਬ ਕਿ ਮਗਜ ਵਗੈਰਾ ਹੈਗੇ ਨੇ, ਦਾਖਾ ਮੈਂ ਪਾਉਂਦੀ ਨਹੀਂ ਹੈਗੀ, ਕਾਲੀ ਮਿਰਚ ਵੀ ਮੈਂ ਪਾਉਂਦੀ ਕਿਉਂਕਿ ਬੱਚਿਆਂ ਨੇ ਫਿਰ ਖਾਣੇ ਨਹੀਂ ਹਨਾ। ਫਿਰ ਜੇ ਆਪਾਂ ਨੇ ਪਾ ਦਿੱਤੇ, ਫਿਰ ਜੇ ਬੱਚਿਆਂ ਨੇ ਨਾ ਖਾਧੇ ਫਿਰ ਬਣਾਏ ਦਾ ਫਾਇਦਾ ਵੀ ਕੀ ਆ ਹਨਾ। ਲੋ ਜੀ, ਚਾਣੀ ਹੋ ਗਈ ਆਪਣੀ ਰੈਡੀ। ਦੇਖੋ ਤੁਹਾਨੂੰ ਦਿਖਾਉਂਦੇ ਆ, ਆ ਦੇਖੋ ਚਿਪਚਿਪੀ ਚਾਣੀ ਰੈਡੀ ਹੋ ਗਈ ਆਪਣੀ। ਤੇ ਗੈਸ ਆਪਾਂ ਕਰ ਦਿੱਤਾ ਬੰਦ। ਹੁਣ ਜਿਹੜੀ ਆਪਣੀ ਇਹ ਬੁੰਦੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਬੁੰਦੀ ਨੂੰ ਚਾਣੀ ਦੇ ਵਿੱਚ। ਸਾਰੀ ਚੰਗੀ ਤਰ੍ਹਾਂ ਆਪਾਂ ਐਨ ਮਿਕਸ ਕਰ ਲੈਂਦੇ ਆ ਤਾਂ ਜੋ ਆਪਣੇ ਲੱਡੂ ਪੂਰੇ ਵਧੀਆ ਬਣ ਜਾਣ ਤੇ ਖਾਣ 'ਚ ਵੀ ਟੇਸਟ ਹੋਣ। ਤੇ ਇਹਨੂੰ ਸਿਰਫ ਹੁਣ ਆਪਾਂ ਅੱਧਾ ਕੁ ਮਿੰਟ ਸੇਕ ਲਗਾਉਣਾ, ਥੋੜਾ ਜਿਹਾ ਬਿਲਕੁਲ ਨਾ ਵਾਂਗੂ ਜੇ ਸੇਕ ਲਗਾਉਣਾ, ਜ਼ਿਆਦਾ ਨਹੀਂ ਲਗਵਾਉਣਾ ਹੈਗਾ।
ਲਓ ਜੀ, ਆਪਣੇ ਲੱਡੂ ਹੋ ਗਏ ਨੇ ਰੈਡੀ ਤੇ ਸਮੈਲ ਵੀ ਬਹੁਤ ਜ਼ਿਆਦਾ ਘੈਂਟ ਆਉਂਦੀ ਆ ਤੇ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਥੋੜਾ ਜਿਹਾ ਸੇਕ ਲਗਾਵਾਂਗੇ, ਜ਼ਿਆਦਾ ਨਹੀਂ, ਫਿਰ ਆਪਾਂ ਕਰ ਦੇਵਾਂਗੇ ਗੈਸ ਬੰਦ। ਤੇ ਸਵਾਦ ਅਨੁਸਾਰ ਜਿਹੜਾ ਤੁਸੀਂ ਇਹਦੇ ਵਿੱਚ ਮਤਲਬ ਕਿ ਇਲਾਇਚੀਆਂ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਇਲਾਇਚੀਆਂ ਪਾ ਸਕਦੇ ਹੋ। ਜੇ ਕਾਲੀ ਮਿਰਚ ਪਾਉਣਾ ਚਾਹੁੰਦੇ ਹੋ ਤਾਂ ਕਾਲੀ ਮਿਰਚ ਵੀ ਪਾ ਸਕਦੇ ਹੋ, ਮਗਜ਼ ਵਗੈਰਾ ਵੀ ਪਾ ਸਕਦੇ ਹੋ, ਪਰ ਮੇਰੇ ਲਵੇ ਨਾ ਤਾਂ ਹੁਣ ਮਗਜ਼ ਨੇ, ਕਾਲੀ ਮਿਰਚ ਹੈਗੀ ਆ, ਬੱਚੇ ਖਾਂਦੇ ਨਹੀਂ ਹੈਗੇ। ਮੈਂ ਕਿਹਾ ਫਿਰ ਬੱਚਿਆਂ ਦਾ ਇਹਨੇ ਜੇ ਲੱਡੂ ਇੰਨਾ ਖਾਦੇ ਫਿਰ ਫਾਇਦਾ ਵੀ ਕੀ ਆ ਬਣਾਏ ਦਾ, ਹਨਾ। ਲੋ ਜੀ, ਆਪਾਂ ਗੈਸ ਕਰ ਦਿੰਦੇ ਆ ਬੰਦ, ਆਪਣਾ ਸੇਕ ਥੋੜਾ ਜਿਹਾ ਲੱਗ ਚੁੱਕਿਆ ਤੇ ਇਹਨੂੰ ਹੁਣ ਆਪਾਂ ਪੰਜ ਮਿੰਟ ਵਾਸਤੇ ਇਦਾਂ ਹੀ ਰੱਖ ਦਵਾਂਗੇ ਤਾਂ ਜੋ ਆਪਣੀ ਜੋ ਚਾਹਣੀ ਇਹਦੇ ਵਿੱਚ ਪਾਈ ਹੈ ਚੰਗੀ ਤਰ੍ਹਾਂ ਮਿਕਸ ਹੋ ਜੇ ਤੇ ਲੱਡੂ ਆਪਣੇ ਪੂਰੇ ਵਧੀਆ ਤਿਆਰ ਹੋ ਜਾਣ। ਲੋ ਜੀ, ਆਪਾਂ ਹੁਣ ਇਹਨੂੰ ਢੱਕ ਦਿੰਨੇ ਆ, ਨਹੀਂ ਤਾਂ ਕਿਸੇ ਕੱਪੜੇ ਨਾਲ ਢੱਕ ਦੋ, ਕੱਪੜੇ ਨਾਲ ਹੀ ਢੱਕਾਂਗੇ ਆਪਾਂ। ਲੋ ਜੀ, ਇਹਨੂੰ ਹੁਣ ਆਪਾਂ ਢੱਕ ਦਿੰਨੇ ਆ, ਫੇਰ ਤੁਹਾਨੂੰ ਲੱਡੂ ਪੱਟ ਕੇ ਦਿਖਾਉਂਦੇ ਆ। ਲੋ ਜੀ, ਆਪਣੇ ਦਸ ਕੁ ਮਿੰਟ ਇਹ ਇਦਾਂ ਆਪਾਂ ਹੀ ਮਤਲਬ ਕਿ ਚਾਣੀ ਦੇ ਵਿੱਚ ਮਿਕਸ ਕਰਕੇ ਰੱਖ ਦਿੱਤੇ ਸੀ। ਹੁਣ ਇਹਨੂੰ ਆਪਾਂ ਲੱਡੂਆਂ ਨੂੰ ਵੱਟਦੇ ਆ, ਨਹੀਂ ਤਾਂ ਇਹ ਠੰਡੇ ਹੋ ਜਾਣਗੇ। ਜਾਂ ਤਾਂ ਤੁਸੀਂ ਇਹਨੂੰ ਪਾਣੀ ਦਾ ਹੱਥ ਲਗਾ ਕੇ ਵੀ ਵੱਟ ਸਕਦੇ ਹੋ, ਨਹੀਂ ਫਿਰ ਇਦਾਂ ਹੀ ਵੀ ਵੱਟ ਸਕਦੇ ਹੋ। ਮੈਂ ਇਦਾਂ ਹੀ ਵੱਟੂੰਗੀ ਤੇ ਪਾਣੀ ਦਾ ਹੱਥ ਮੈਂ ਨਹੀਂ ਲਗਾਵਾਂਗੀ। ਬਿਲਕੁਲ ਛੋਟੇ ਛੋਟੇ ਵੱਟਣੇ ਨੇ, ਜ਼ਿਆਦਾ ਵੱਡੇ ਨਹੀਂ। ਘਿਓ ਥੋੜਾ ਜਿਹਾ ਵੱਧ ਹੈ ਇਹਨਾਂ 'ਚ, ਪੋਲੇ ਵੱਧ ਬਣ ਗਏ। ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਘਿਓ ਵੱਧ ਹੋਣ ਕਰਕੇ ਥੋੜੇ ਜਿਹੇ ਪੋਲੇ ਬਣ ਗਏ ਇਹ ਜ਼ਿਆਦੇ। ਘਰ ਦੀ ਚੀਜ਼ ਬਣਾਈ ਤਾਂ ਵੈਸੇ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ।
ਲਓ ਜੀ, ਇਹਨਾਂ ਆਪਾਂ ਲੱਡੂ ਵੱਟ ਲਈਏ। ਸਾਰੇ ਲੱਡੂ ਵੱਟ ਕੇ ਤੁਹਾਡੇ ਨਾਲ ਫੇਰ ਗੱਲ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਲੱਡੂ। ਬਾਕੀ ਸਰਦਾਰ ਜੀ ਟੇਸਟ ਕਰਕੇ ਦੱਸਣਗੇ। ਲਓ ਜੀ, ਸਾਰੇ ਆਪਣੇ ਲੱਡੂ ਵੱਟੇ ਗਏ ਨੇ, ਲੱਡੂ ਬਣ ਕੇ ਹੋ ਗਏ ਨੇ ਰੈਡੀ। ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਨੇ। ਮਿੱਠਾ ਥੋੜ੍ਹਾ ਜਿਹਾ ਘੱਟ ਹੀ ਰੱਖਿਆ ਕਿਉਂਕਿ ਬੱਚੇ ਤੇ ਸਰਦਾਰ ਜੀ ਮਿੱਠਾ ਘੱਟ ਹੀ ਖਾਂਦੇ ਨੇ। ਤੇ ਲੱਡੂ ਦੇਖ ਕੇ ਮੂੰਹ 'ਚ ਪਾਣੀ ਆਉਂਦਾ, ਬਿਲਕੁਲ ਸੌਫਟ ਪੋਲੇ ਬਣੇ ਨੇ ਲੱਡੂ। ਤੇ ਕੋਈ ਵੀ ਅਣਜਾਣ ਤੋਂ ਅਣਜਾਣ ਮਤਲਬ ਕਿ ਭੈਣ ਜਾਂ ਭਾਈ ਬਣਾ ਸਕਦਾ ਇਹ ਲੱਡੂ। ਬਿਲਕੁਲ ਸੌਖੇ ਨੇ ਬਣਾਉਣੇ, ਕੋਈ ਇਹਦੇ ਵਿੱਚ ਮਤਲਬ ਕਿ ਬਾਹਰੋਂ ਆਪਾਂ ਚੀਜ਼ ਨਹੀਂ ਲੈ ਕੇ, ਇੱਕ ਸਾਰਾ ਘਰ ਦਾ ਸਮਾਨ ਹੀ ਆ। ਤੇ ਘਰ ਹੁਣ ਆਮ ਆਪਣੇ ਮਤਲਬ ਕਿ ਦੂਜਾ ਸਿੰਪਲ ਵੇਸਣ ਵੀ ਹੁੰਦਾ ਅਤੇ ਮੋਟਾ ਵੇਸਣ ਵੀ ਹੁੰਦਾ, ਉਹ ਤੋਂ ਹੀ ਤਿਆਰ ਕੀਤੇ ਨੇ ਆਪਾਂ ਮੋਟੇ ਵੇਸਣ ਤੋਂ ਲੱਡੂ। ਤੇ ਵਿਆਹ ਵਾਲੇ ਇਹ ਲੱਡੂ ਨੇ ਤੇ ਵਿੱਚ ਇਲਾਇਚੀਆਂ ਦੇ ਦਾਣੇ ਦਿੰਦੇ ਨੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਰੈਸਪੀ ਲੱਡੂਆਂ ਦੀ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲੱਡੂ ਵਾਲੀ ਰੈਸਪੀ ਗਾਹਾਂ ਤੋਂ ਗਾਹਾਂ ਸ਼ੇਅਰ ਕਰਨਾ, ਵੱਧ ਤੋਂ ਵੱਧ ਮੇਰੀਆਂ ਭੈਣਾਂ ਤੱਕ ਪਹੁੰਚਾਉਣਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਮੇਰੀ ਲੱਡੂਆਂ ਵਾਲੀ ਰੈਸਪੀ ਪੂਰੀ ਵਧੀਆ ਲੱਗੀ ਹੋਊਗੀ। ਤੇ ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।